ਗੋਡੀ ਹੱਥ ਲਾਏ ਤੇ ਮੈਂ ਸਾਹਮਣੇ ਕੁਰਸੀ ਤੇ ਬੈਠ ਗਿਆ। ਮੈਨੂੰ ਟੌਹੜਾ ਸਾਹਿਬ ਕਹਿਣ ਲੱਗੇ, "ਇਹ ਬੀਬੀ ਨੂੰ ਜਾਣਦੇ ਹੋ?" ਮੈਂ ਕਿਹਾ, "ਜੀ ਨਹੀਂ।" ਮੈਨੂੰ ਕਹਿਣ ਲੱਗੇ, "ਇਹ ਸ਼੍ਰੋਮਣੀ ਅਕਾਲੀ ਦਲ ਦੇ ਸਭ ਤੋਂ ਪਹਿਲੇ ਪ੍ਰਧਾਨ ਸਰਦਾਰ ਜਸਵੰਤ ਸਿੰਘ ਝਬਾਲ ਦੀ ਸਭ ਤੋਂ ਛੋਟੀ ਭੈਣ ਹੈ।" ਉਸ ਬੀਬੀ ਨੇ ਇੱਕ ਗੱਲ ਸੁਣਾਈ। ਉਹ ਕਹਿਣ ਲੱਗੀ, ਸਾਡੇ ਘਰ ਦੀ ਕੁਰਕੀ ਦੇ ਆਰਡਰ ਕਰ ਦਿੱਤੇ ਸਰਕਾਰ ਨੇ। ਤਹਿਸੀਲਦਾਰ ਆਇਆ, ਉਹ ਹੁਕਮ ਕਰੇ ਤੇ ਜਿਹੜੇ ਪਹਿਰੇਦਾਰ ਸਨ, ਉਹ ਸਮਾਨ ਚੁੱਕ ਚੁੱਕ ਕੇ ਟਰੱਕ ਤੇ ਲੋਡ ਕਰੀ ਜਾਣ। ਕਹਿਣ ਲੱਗੀ, ਮੇਰੀ ਮਾਤਾ ਪੀੜ੍ਹੀ ਤੇ ਬੈਠੀ ਸੀ। ਪਹਿਰੇਦਾਰ ਨੇ ਕਿਹਾ, "ਮਾਤਾ, ਪੀੜ੍ਹੀ ਛੱਡੋ।" ਮਾਤਾ ਕਹਿਣ ਲੱਗੀ, "ਭਾਈ, ਪੀੜ੍ਹੀ ਕਿਹੜਾ ਤੇਰੇ ਰਾਹ 'ਚ ਰੋੜਾ ਹੈ, ਤੂੰ ਲੰਘ ਜਾ ਪਾਸੇ ਦੀ।" ਕਹਿੰਦਾ, "ਮਾਤਾ, ਪੀੜ੍ਹੀ ਵੀ ਕੁਰਕੀ ਵਿੱਚ ਹੈ, ਇਹ ਭਾਂਡੇ ਵੀ ਕੁਰਕੀ ਵਿੱਚ ਨੇ, ਕੌਲੀਆਂ, ਗਲਾਸ, ਥਾਲੀਆਂ, ਚਮਚੇ, ਸਾਰਾ ਕੁਝ।" ਇੱਕ ਤਾਂ ਉਹ ਪ੍ਰਧਾਨ ਸੀ ਜਿਹਨੇ ਪੰਥ ਲਈ ਘਰ ਦੇ ਭਾਂਡੇ ਕੁਰਕ ਕਰਵਾ ਦਿੱਤੇ। ਇੱਕ ਇਹ ਪ੍ਰਧਾਨ ਨੇ ਜਿਨ੍ਹਾਂ ਨੇ ਆਪਣੇ ਪਰਿਵਾਰ ਲਈ ਪੰਥ ਦੇ ਭਾਂਡੇ ਕੁਰਕ ਕਰ ਦਿੱਤੇ। ਹੁਣ ਤੁਸੀਂ ਮੈਨੂੰ ਦੱਸੋ ਕਿ ਕੋਈ ਹੈ ਐਸਾ ਪੰਥ ਦੇ ਅੰਦਰ ਜਿਹੜਾ ਖਾਲਸਾ ਪੰਥ ਦੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਲਈ, ਕੌਮੀ ਆਜ਼ਾਦੀ ਲਈ ਆਪਣੇ ਘਰ ਦੇ ਭਾਂਡੇ ਕੁਰਕ ਕਰਾ ਸਕਦਾ ਹੈ? ਉਹ ਆਵੇ ਮੈਦਾਨ ਵਿੱਚ, ਪੰਥ ਉਹਨੂੰ ਪ੍ਰਵਾਨ ਕਰ ਲਏਗਾ।